ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ Sardar Travel Guide ਤੋਂ ਅਮਨ ਔਰ ਰਾਤ ਦਾ ਟਾਈਮ ਹੈ ਔਰ ਸਾਡੇ ਨਾਲ ਨੇ ਪ੍ਰਿੰਸ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਔਰ ਅੱਜ ਸਾਡੇ ਨਾਲ ਜਿਹੜੇ ਗੈਸਟ ਨੇ, ਆਏ ਨੇ ਬੰਬੇ ਤੋਂ। ਅੱਜ ਉਹਨਾਂ ਨੂੰ ਰਾਤ ਅਸੀਂ golden temple ਵਿਜ਼ਿਟ ਕਰਵਾ ਰਹੇ ਹਾਂ ਔਰ ਅਸੀਂ ਪਹੁੰਚ ਚੁੱਕੇ ਹਾਂ ਉਹਨਾਂ ਦੇ ਕੋਲ। ਅੱਗੇ ਦਾ ਤੁਹਾਨੂੰ ਵੀਡੀਓ ਸ਼ੂਟ ਕਰਾਂਗੇ, ਕੀ ਕੀ ਉਹਨਾਂ ਨੂੰ ਅਸੀਂ ਦਿਖਾਉਂਦੇ ਹਾਂ ਅੱਜ ਔਰ ਕਿਵੇਂ ਕਿਵੇਂ ਸਾਰਾ ਅੰਦਰ ਦਾ ਐਕਸਪਲੇਨ ਕਰਾਂਗੇ। ਸਾਡੇ ਨਾਲ ਜੁੜੇ ਰਹੋ Sardar Travel Guide ਤੋਂ। Thank you. ਸਾਡੇ ਨਾਲ ਗੈਸਟ ਅੱਜ ਦੇ, ਇਹਨਾਂ ਨੂੰ ਅਸੀਂ ਅੰਦਰ ਲੈ ਕੇ ਜਾ ਰਹੇ ਹਾਂ ਔਰ ਸਾਡੇ ਕੋਲ 7-8 ਬੰਦਿਆਂ ਦਾ ਇੱਕ ਗਰੁੱਪ ਹੈ ਜੀ। जो भी हमारे गेस्ट आए हैं, golden temple के बाहर खड़े हुए हैं हम और आज इनको अंदर palkisahib के दर्शन ਔਰ ਅੰਦਰ ਦੀ ਸਾਰੀ ਹਿਸਟਰੀ ਦੱਸਾਂਗੇ ਟੈਂਪਲ ਦੇ ਅੰਦਰ ਦੀ। ਇਹ ਬਿਲਕੁਲ ਅਸੀਂ golden temple ਦੇ ਬਾਹਰ ਖੜੇ ਹਾਂ।
ये राजा जी ने नहीं बनाया था, ये हमारे फिफ्थ गुरु अर्जन देव जी फर्स्ट फिफ्थ हेडमास्टर सिख रिलीजन में वो गुरु
ਇਹ ਰਾਤ ਦਾ ਸਮਾਂ ਹੈ ਜੀ, ਅਸੀਂ palkisahib ਜਿਹੜੇ ਉਹਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ।
ਆਪਾਂ ਹੁਣ ਖੜ੍ਹੇ ਹਾਂ ਜੀ ਅਕਾਲ ਤਖਤ ਸਾਹਿਬ ਔਰ ਸੁੱਖ ਆਸਣ ਦਾ ਟਾਈਮ ਹੋ ਰਿਹਾ ਹੈ ਔਰ palkisahib ਵਾਪਸ ਆ ਰਹੀ ਹੈ। ਤੁਹਾਨੂੰ ਦਰਸ਼ਨ ਕਰਵਾਉਣੇ palkisahib ਦੇ ਵੀ। ਸੁੱਖ ਆਸਣ ਦੀ ਸਮਾਪਤੀ ਤੋਂ ਬਾਅਦ ਆਪਾਂ ਜਾ ਰਹੇ ਹਾਂ ਵਾਪਿਸ। ਤੁਸੀਂ ਰਾਤ harmandirsahib ਦਾ ਵਿਊ ਦੇਖ ਸਕਦੇ ਹੋ।
कोशिश करो कि 7, 7:30 बजे तक आप टेम्पल में आना। 8 बजे आएंगे। ਨੰਬਰ 2 3।